ਸ਼ੁਰੂ ਕਰਦੇ ਹਾਂ ਫਿਰ ਇੰਟਰਨੈਸ਼ਨਲ ਤੋਂ, ਇੱਕ ਐਸੇ ਮੁੱਦੇ ਤੋਂ ਜਿਹੜਾ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ, ਪਰ ਜਿਹਦਾ ਉਮੀਦ ਸੀ ਕਿ ਮਾੜੀ ਮੋਟੀ ਕੋਈ ਠੱਲ ਪਏਗੀ, ਟਰੰਪ ਸਾਹਿਬ ਕੋਈ ਮਾੜਾ ਮੋਟਾ ਰਹਿਮ ਕਰਨਗੇ, ਪਰ ਨਹੀਂ। ਉਹਨਾਂ ਦਾ ਟੈਰਿਫ ਵਾਲਾ ਮੁੱਦਾ ਤੇ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਤੇ ਟੈਰਿਫ ਦੀ ਜਿਹੜੀ ਹੈ ਰੇਟ ਵੀ ਵੱਧਦੀ ਜਾ ਰਹੀ ਹੈ। ਉਹ ਸ਼ੁਰੂ ਹੋਏ ਸੀ ਥੋੜ੍ਹੇ ਤੋਂ, ਹੁਣ ਤੇ 50% ਤੇ ਪਹੁੰਚ ਗਿਆ। ਅੱਜ 7 ਅਗਸਤ ਹੈ ਤੇ ਲਾਗੂ ਵੀ ਹੋਣਾ। ਪਰ ਨਾਲ ਹੀ ਮੋਦੀ ਸਾਹਿਬ ਦਾ ਇੱਕ ਬਿਆਨ ਆਇਆ ਹੁਣ, ਜਿਹਦੀ ਭਾਜਪਾ ਵਾਲੇ ਤੇ ਤਾਰੀਫ ਕਰ ਰਹੇ ਨੇ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਦੇ ਮਾਮਲੇ ਦੇ ਵਿੱਚ ਕੋਈ ਸਮਝੌਤਾ ਨਹੀਂ ਕਰੂੰਗਾ। ਪਰ ਮੈਨੂੰ ਲੱਗਦਾ ਕਿ ਬਿਆਨ ਕਾਫੀ ਲੇਟ ਹੋ ਗਿਆ ਤੇ ਹੁਣ ਉਹਦਾ ਪਤਾ ਨਹੀਂ ਕਿੰਨਾ ਕੁ ਮਤਲਬ ਹੈ ਕਿ ਨਹੀਂ ਹੈ।
ਦੇਖੋ, ਇਹ ਨਰਿੰਦਰ ਮੋਦੀ ਦਾ ਉਹ ਜਿਹੜਾ ਨਾ, "अच्छा सिला दिया तूने मेरे प्यार का, यार ने ही लूट लिया घर यार का।" ਇਹ ਵਨ ਸਾਈਡਡ ਲਵ ਦੀ ਕਹਾਣੀ ਹੈ। ਇਹ ਇਹਨਾਂ ਨੂੰ ਇੱਕ ਤਰਫਾ ਪ੍ਰੇਮ ਹੋ ਗਿਆ ਸੀ ਡੋਨਲਡ ਟਰੰਪ ਦੇ ਨਾਲ। ਤੇ ਡੋਨਲਡ ਟਰੰਪ ਵਰਗਾ ਜਿਹੜਾ ਵਪਾਰੀ ਹੈ ਨਾ, ਉਹ ਕਹਿੰਦਾ ਨਾ, "मोहब्बत अब तजारत बन गई है कि तजारत अब मोहब्बत बन गई है।" ਇਹ ਤੇ ਜਿਹੜੀ ਟਰੰਪ ਦੀ ਮੁਹੱਬਤ ਹੈ, ਉਹ ਤਜਾਰਤ ਹੈ।
ਤਜਾਰਤ ਹੀ ਹੈ।
ਉਹਦਾ ਹੀ ਪਹਿਲੀ ਮੁਹੱਬਤ ਤਜਾਰਤ ਹੈ, ਉਹ ਬੰਦਾ ਤਜਾਰਤੀ ਆ।
ਜੀ।
ਅੱਛਾ, ਜਿਹੜੀਆਂ ਗੱਲਾਂ ਤੁਹਾਨੂੰ ਮੈਂ ਕਹੀਆਂ ਸੀਗੀਆਂ ਅੱਜ ਤੋਂ ਕੁਝ ਹਫ਼ਤੇ ਪਹਿਲਾਂ, ਵੇਖ ਲਓ ਕਿ ਬਹਿ ਬਹਿ ਕੇ ਤੇ ਰਹਿ ਰਹਿ ਕੇ ਸੱਚ ਹੋ ਰਹੀਆਂ ਨੇ। ਮੈਂ ਤੁਹਾਨੂੰ ਅੰਦਰ ਦੀ ਜਾਣਕਾਰੀ ਦੱਸੀ ਸੀਗੀ US ਤੋਂ ਕਿ ਆਹ ਪ੍ਰੈਸ਼ਰ ਚੱਲ ਰਿਹਾ, ਡੋਨਲਡ ਟਰੰਪ ਹੋਰੀਂ ਬਾਂਹ ਮਰੋੜ ਰਹੇ ਆ ਕਿ ਭਾਈ ਸਾਨੂੰ ਖੇਤੀ ਬਾਜ਼ਾਰ ਦੇ ਦੇ, ਸਾਨੂੰ ਡੇਅਰੀ ਬਾਜ਼ਾਰ ਦੇ ਦੇ, ਠੀਕ ਹੈ ਜੀ, ਤੇਲ ਰਸ਼ੀਆ ਤੋਂ ਖਰੀਦਣ ਦੀ ਬਜਾਏ ਇੱਧਰੋਂ ਖਰੀਦ ਲਾ, ਹਥਿਆਰ ਅਸੀਂ ਇੱਧਰੋਂ ਦੇ ਦਿਆਂਗੇ, ਠੀਕ ਆ, ਸਾਡੀ ਮੰਨ ਲਾ, ਨਹੀਂ ਤੇ ਆਪਣੀ ਭੁਗਤਣ ਵਾਸਤੇ ਤਿਆਰ ਹੋ ਜਾ।
ਜੀ।
ਤੇ ਮੈਂ ਤੁਹਾਨੂੰ ਹੁਣ ਗੱਲ ਦੱਸ ਦਿੰਦਾ, ਅੱਜ ਰਿਵੀਲ ਵੀ ਕਰ ਦਿੰਦਾ ਕਿ ਮੈਨੂੰ ਇਹਨਾਂ ਦੇ ਵਿੱਚੋਂ ਹੀ ਬੰਦੇ ਨੇ US ਚੋਂ ਦੱਸਿਆ ਸੀਗਾ। ਠੀਕ ਹੈ ਜੀ।
ਜੀ।
ਜਿਹੜਾ ਮਤਲਬ ਕਿ ਇਹਨਾਂ ਦੇ ਵਿੱਚੋਂ ਹੀ ਸੀਗਾ ਬੰਦਾ। ਠੀਕ ਹੈ ਜੀ, ਅੱਜ ਮੈਂ ਰਿਵੀਲ ਵੀ ਕਰ ਦਿੰਦਾ।
ਮਤਲਬ ਖਬਰਾਂ ਇਹਨਾਂ ਕੋਲ ਤੇ ਪਹਿਲਾਂ ਤੋਂ ਹੀ ਸੀ, ਪਤਾ ਹੀ ਸੀ ਇਹਨਾਂ ਨੂੰ ਕਿ ਇਹ ਹੋਣ ਵਾਲਾ।
ਬਿਲਕੁਲ ਜੀ, ਇਹਨਾਂ ਦੇ ਬੰਦੇ ਹੀ ਚਾਹੁੰਦੇ ਸਨ ਕਿ ਐਸਾ ਕਦਮ ਮੋਦੀ ਸਾਹਿਬ ਨਾ ਚੁੱਕ ਲੈਣ ਕਿਤੇ, ਇਹ ਬਹੁਤ ਘਾਤਕ ਹੋਏਗਾ ਭਾਰਤੀ ਜਨਤਾ ਪਾਰਟੀ।
ਜੀ। ਇਹ ਸ਼ਾਇਦ ਤੁਸੀਂ ਇੱਕ ਸੰਕੇਤ ਵੀ ਦਿੱਤਾ ਸੀ ਕਿ ਕੋਈ ਬੰਦਾ ਫਿਕਰਮੰਦ ਹੈ।
ਬਿਲਕੁਲ ਜੀ, ਹਾਂਜੀ, ਬਿਲਕੁਲ ਭਾਰਤੀ ਜਨਤਾ ਪਾਰਟੀ ਨਾਲ ਹੀ ਸੰਬੰਧਿਤ ਵਿਅਕਤੀ ਸੀਗਾ ਅਤੇ ਉਸਨੇ ਮੈਨੂੰ ਇਹ ਵੀ ਤੌਖਲਾ ਜਤਾਇਆ ਕਿ ਜੇ ਅਜਿਹਾ ਨਰਿੰਦਰ ਮੋਦੀ ਕਰਦੇ ਆ ਤਾਂ ਸਾਡੀ ਫੱਟੀ ਮੇਸ ਹੋ ਜਾਏਗੀ ਭਾਰਤੀ ਜਨਤਾ ਪਾਰਟੀ ਦੀ, RSS ਦੀ।
ਹੂੰ ਹੂੰ
ਅਸੀਂ ਸੜਕਾਂ ਤੇ ਨਿਕਲਣ ਦੇ ਕਾਬਿਲ ਨਹੀਂ ਰਵਾਂਗੇ, ਲੋਕ ਸਾਨੂੰ ਛਿੱਤਰ ਮਾਰਨਗੇ, ਚੱਪਲਾਂ ਮਾਰਨਗੇ ਸਾਡੇ ਪਿਛਵਾੜਿਆਂ ਤੇ।
ਜੀ।
ਇਹ ਇਸ ਤਰ੍ਹਾਂ ਦੀਆਂ ਵਰਡਿੰਗ ਸੀਗੀਆਂ ਉਹਦੀਆਂ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਸ਼ਾਇਦ ਦੱਸਿਆ ਹੀ ਸਾਨੂੰ ਇਸ ਕਰਕੇ ਜਾ ਰਿਹਾ ਸੀਗਾ ਕਿ ਤੁਸੀਂ ਰੌਲਾ ਪਾਉਣਾ ਸਟਾਰਟ ਕਰੋ, ਤੁਸੀਂ ਲੋਕਾਂ ਨੂੰ ਦੱਸਣਾ ਸ਼ੁਰੂ ਕਰੋ।
ਜੀ।
ਤਾਂ ਬਹਰਹਾਲ ਦੇਖੋ, ਅੱਜ ਇਹਨਾਂ ਨੇ ਉਹਨਾਂ ਗੱਲਾਂ ਸਾਰੀਆਂ ਤੇ ਮੋਹਰ ਲਾ ਦਿੱਤੀ ਆ ਕਿ ਭਾਈ ਮੇਰੇ ਵਾਸਤੇ ਕਿਸਾਨ ਪਹਿਲਾਂ ਸੀਗੇ, ਉਹ ਮੈਥੋਂ ਬਾਜ਼ਾਰ ਦਾ ਐਕਸੈਸ ਮੰਗਦੇ ਸੀ, ਮੈਂ ਨਹੀਂ ਦਿੱਤਾ। ਹੁਣ ਮੋਦੀ ਸਾਹਿਬ ਨੇ ਆਪਣੀ ਪੀੜ ਜਾਂ ਆਪਣਾ ਭਵਿੱਖ ਇਹਦੇ ਵਿੱਚ ਲਿਖ ਦਿੱਤਾ ਕਿ ਨਿੱਜੀ ਤੌਰ ਤੇ ਮੈਨੂੰ ਇਹਦਾ ਨੁਕਸਾਨ ਝੱਲਣਾ ਪਊਗਾ।
ਹੂੰ।
ਨਿੱਜੀ ਤੌਰ ਤੇ ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਕੋਈ ਪਰਿਵਾਰ ਥੋੜ੍ਹੀ ਹੈਗਾ ਕਿ ਜੇ ਤੁਸੀਂ ਹੁਣ ਮੰਨੋ ਕਿ ਉਹਨਾਂ ਦੀ ਕੋਈ ਵਾਈਫ ਟੀਚਰ ਲੱਗੀ ਹੈ ਤੇ ਆਪਾਂ ਕਹਿ ਦਈਏ ਕਿ ਉਹਨਾਂ ਦੀ ਬਦਲੀ ਕਿਤੇ ਹੋ ਸਕਦਾ ਤਮਿਲਨਾਡੂ 'ਚ ਕਰ ਦਿੱਤੀ ਜਾਵੇ, ਅਜਿਹਾ ਤਾਂ ਕੁਛ ਹੈ ਨਹੀਂ।
ਜੀ ਜੀ। ਹੂੰ ਹੂੰ ਹੂੰ। ਜੀ।
ਉਹ ਤੇ ਇਕੱਲੇ ਨੇ।
ਬਿਲਕੁਲ।
ਠੀਕ ਹੈ ਨਾ ਜੀ? ਤਾਂ ਫਿਰ ਉਹਨਾਂ ਦਾ ਨਿੱਜੀ ਨੁਕਸਾਨ ਕੀ ਹੈ? ਸਿਰਫ ਇਹੋ ਕਿ ਜੋ ਅੱਜ ਅਹੁਦਾ ਹੈ, ਜੋ ਉਹਨਾਂ ਦਾ ਇਸ ਵੇਲੇ ਬਈ ਪ੍ਰਾਈਮ ਮਿਨਿਸਟਰ ਦਾ ਇੱਕ ਮਰਾਬਤਾ ਹੈ, ਉਸ ਨੂੰ ਖਤਰਾ ਹੈ।
ਜੀ।
ਉਹ ਕਿਵੇਂ ਸੀ, ਉਹ ਵੀ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਦੋ ਮੇਨ ਇਹਦੇ ਬੰਦੇ ਨੇ, ਇੱਕ ਤੇ ਨਿਤਿਸ਼, ਦੂਜਾ ਨਾਇਡੂ, ਦੋਨਾਂ ਦੀਆਂ ਤਾਰਾਂ ਅਮਰੀਕਾ ਨਾਲ ਜੁੜਦੀਆਂ।
ਬਿਲਕੁਲ।
ਤੇ ਦੋ ਹੀ ਇਧਰੋਂ ਹਮ ਦੋ ਹਮਾਰੇ ਦੋ ਵਾਲੇ, ਅਡਾਨੀ ਤੇ ਅੰਬਾਨੀ। ਅਡਾਨੀ ਨਾਲ ਜੁੜੇ ਸਰ ਚਿੱਠੇ ਆ ਉਹਨਾਂ ਦੇ ਕੋਲ। ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ, ਮੈਂ ਹੁਣੇ ਇਹਦੇ ਤੇ ਆਪਣਾ ਇੱਕ ਪੁਆਇੰਟ ਆਫ View ਜਿਹੜਾ ਸੰਖੇਪ ਦੇ ਵਿੱਚ ਆਪਣੇ ਫੇਸਬੁੱਕ ਪੇਜ ਤੇ ਪਾ ਕੇ ਹਟਿਆ ਵਾਂ ਕਿ ਦੇਖੋ, ਹਾਲਾਂਕਿ ਪੰਜਾਬੀ ਮੀਡੀਆ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਤੇ ਬਹੁਤਾ ਜ਼ਿਆਦਾ ਬਈ ਨਹੀਂ ਧਿਆਨ ਦਿੰਦਾ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਮੇਨ ਚੈਨਲ ਚੱਲਦਾ ਉਹ ਅੰਬਾਨੀ ਦਾ।
ਧਿਆਨ ਨਹੀਂ ਦਿੰਦਾ, ਇਹਨਾਂ ਗੌਰ ਦੇਣੀ ਅਸੀਂ।
ਠੀਕ ਹੈ ਜੀ, ਉਹ ਅਡਾਨੀ ਦੀ ਵੀ ਕੋਈ ਮੁਖਾਲਫਤ ਜ਼ਿਆਦਾ ਨਹੀਂ ਕਰਦੇ, ਉਹਨਾਂ ਨੂੰ ਪਤਾ ਕਿ NDTV Adani ਦਾ, ਮੁੜ ਕੇ ਉਹ ਫਨ ਅੜਾਏਗਾ।
ਜੀ, ਉਹ ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਇਹਨਾਂ ਦੀ ਗੇਮ ਇਸ ਤਰ੍ਹਾਂ ਹੀ ਚੱਲਦੀ ਆ। ਅੱਛਾ, 2 ਦਿਨ ਪਹਿਲਾਂ ਅਡਾਨੀ ਪੋਰਟਸ ਜਿਹੜੀ ਬਹੁਤ ਵੱਡੀ ਕੰਪਨੀ ਹੈ, ਸ਼ਾਇਦ ਉਹਦਾ ਸਾਈਜ਼, ਮਾਰਕੀਟ ਸਾਈਜ਼ ਤੁਸੀਂ ਦੇਖੋ 3 ਲੱਖ ਕਰੋੜ ਦੇ ਕਰੀਬ ਹੋਊਗਾ ਸ਼ਾਇਦ, ਮੇਰਾ ਅੰਦਾਜ਼ਾ ਹੈ, ਤੁਸੀਂ ਉਹਨੂੰ ਗੂਗਲ ਕਰ ਲੈਣਾ। ਅਡਾਨੀ ਨੇ 2 ਦਿਨ ਪਹਿਲਾਂ ਉਹਦਾ ਮੇਨ ਅਹੁਦਾ ਜਿਹੜਾ ਸੀ ਉਹ ਛੱਡ ਦਿੱਤਾ।
ਅਸਤੀਫਾ ਦੇ ਦਿੱਤਾ।
ਮੇਰਾ ਉਦੋਂ ਹੀ ਮੱਥਾ ਠਣਕਿਆ ਸੀਗਾ ਕਿ ਬਹੁਤ ਕੁਝ ਵੱਡਾ ਹੋਣ ਜਾ ਰਿਹਾ ਆਉਣ ਵਾਲੇ ਸਮੇਂ 'ਚ।
ਜੀ।
ਕਿਉਂ? ਕਿਉਂਕਿ ਸਾਨੂੰ ਪਤਾ ਸੀਗਾ ਕਿ ਅਡਾਨੀ ਨੇ ਚੋਰੀ ਕੀਤੀ ਆ। ਚੋਰੀ ਨਹੀਂ, ਇਨ ਸੈਂਸ ਕਹਿ ਲਓ ਕਿ ਜੋ ਅਮਰੀਕਾ ਦੇ ਸੈਂਕਸ਼ਨ ਆ, ਇਹਨੇ ਉਹਨਾਂ ਨੂੰ ਤਾਰ-ਤਾਰ ਕੀਤਾ। ਈਰਾਨ ਤੋਂ ਭਰੀ ਗੈਸ ਯਮਨ ਵਾਇਆ ਯਮਨ ਕਰਕੇ ਆਪਣੇ ਪੋਰਟਸ ਤੇ ਲਾਈ ਆ, ਵਾਧੂ ਗੈਸ।
ਜੀ। ਬਿਲਕੁਲ ਬਿਲਕੁਲ।
ਉਹਨਾਂ ਨੇ ਸੈਟਲਾਈਟ ਜ਼ਰੀਏ ਸਾਰਾ ਕੁਝ ਜਿਹੜਾ ਹੈ ਜੀ ਉਹ ਕੈਪਚਰ ਕਰ ਰੱਖਿਆ ਸੀਗਾ। ਇੱਕ ਕਮੈਂਟ ਵੀ ਆ ਗਿਆ ਕਿ 3 ਲੱਖ ਕਰੋੜ ਉਹਦਾ ਮਾਰਕੀਟ ਸਾਈਜ਼ ਆ। ਤਾਂ ਤੁਸੀਂ ਦੇਖੋ 3 ਲੱਖ ਕਰੋੜ ਦੀ ਪੋਰਟਸ ਦੇ ਮਾਮਲੇ ਦੇ ਵਿੱਚ ਇਹ ਸਭ ਤੋਂ ਵੱਡੀ ਕੰਪਨੀ ਹੋਏਗੀ ਇੰਡੀਆ ਦੀ, ਜਿਹਦਾ ਮੇਰੇ ਖਿਆਲ ਦੇ ਨਾਲ ਜੇ ਤੁਸੀਂ ਸ਼ੇਅਰ ਦੇਖੋਗੇ ਪੋਰਟਸ ਦੀ ਜਿਹੜੀ ਸੈਕਟਰ ਦੀ ਕਹਾਣੀ, ਉਹਦੇ ਚ ਲਗਭਗ 25-30% ਦਾ ਹੋਏਗਾ, ਯਾਨੀ ਨੰਬਰ 1 ਕੰਪਨੀ।
ਜੀ ਜੀ। ਜੀ।
ਤਾਂ ਉਹਦਾ ਅਹੁਦਾ ਛੱਡਣਾ, ਔਰ ਉਸ ਵੇਲੇ ਛੱਡਣਾ ਜਦੋਂ 11 ਤਰੀਕ ਨੂੰ ਉੱਥੇ ਜਾ ਕੇ ਜੇ ਤੁਸੀਂ US 'ਚ ਦੇਖੋਗੇ ਤਾਂ ਸੁਣਵਾਈ ਲੱਗੀ ਆ ਉੱਥੇ, ਕੰਪਲਾਈਂਸ ਜਿਹਨੂੰ ਕਹਿੰਦੇ ਆਪਾਂ ਤਕਨੀਕੀ ਭਾਸ਼ਾ 'ਚ, ਉਹ ਇੰਡੀਆ ਨੇ ਦੇਣਾ ਕਿ ਕੀ ਤੁਸੀਂ ਅਡਾਨੀ ਦਾ ਕੀਤਾ ਕੀ ਨਹੀਂ ਕੀਤਾ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਜੇ ਦੇਖੀਏ ਤਾਂ ਸਾਫ਼ ਸੀ ਕਿ ਨਰਿੰਦਰ ਮੋਦੀ ਵਾਸਤੇ ਇੱਕ ਅਗਨੀ ਪ੍ਰੀਖਿਆ ਸੀਗੀ।
ਜੀ।
ਠੀਕ ਹੈ ਜੀ, ਅਗਨੀ ਪ੍ਰੀਖਿਆ ਕੀ ਸੀਗੀ ਕਿ ਬਾਜ਼ਾਰ ਦਾ ਜੇ ਐਕਸੈਸ ਦਿੰਦੇ ਸੀਗੇ ਤਾਂ ਇਧਰੋਂ, ਜੇ ਨਹੀਂ ਸੀ ਤਾਂ ਉਧਰੋਂ। ਅਡਾਨੀ ਇਹਨਾਂ ਦੀ ਕਮਜ਼ੋਰੀ ਹੈ ਤੇ ਇਹਨਾਂ ਦੀ ਕਮਜ਼ੋਰੀ ਜਿਹੜੀ ਆ ਡੋਨਲਡ ਟਰੰਪ ਨੇ ਬਖੂਬੀ ਫੜ ਲਈ।
ਬਿਲਕੁਲ, ਉਸੇ ਦਾ ਉਹਨੇ ਫਾਇਦਾ ਉਠਾਇਆ।
ਉਹ ਬੰਦਾ ਬੜਾ ਚਲਾਕ ਹੈ ਸਰ, ਜਿੰਨਾ ਤੁਸੀਂ ਉਹਨੂੰ ਸਿੱਧਾ ਵੇਂਹਦੇ ਜੇ, ਤੁਸੀਂ ਉਹਦੀ ਚਲਾਕੀ ਦਾ ਨਮੂਨਾ ਵੇਖਣਾ ਹੋਵੇ, ਇੱਕ ਉੱਤਮ ਨਮੂਨਾ ਦੱਸਦਾ ਤੁਹਾਨੂੰ। ਇੰਡੀਆ ਨੇ ਜਵਾਬ ਦਿੱਤਾ ਕਿ ਯਾਰ ਤੁਸੀਂ ਵੀ ਤੇ ਉੱਥੋਂ ਖਰੀਦੀ ਜਾਂਦੇ ਹੋ ਰਸ਼ੀਆ ਤੋਂ, ਯੂਰੀਆ ਖਰੀਦ ਲਿਆ, ਫਲਾਣਾ ਖਰੀਦ ਲਿਆ, ਜਾਂ ਮਤਲਬ ਕਿ ਯੂਰੇਨੀਅਮ ਖਰੀਦ ਲਿਆ, ਜੋ ਵੀ ਹੈ।
ਜੀ।
ਤੇ ਜਦੋਂ ਡੋਨਲਡ ਟਰੰਪ ਨੂੰ ਪੁੱਛਿਆ ਕਿ ਚਾਚਾ, ਆਪਣੇ ਮੁਲਕ 'ਚ ਵੀ ਕੁਝ ਅਜਿਹਾ ਆਉਂਦਾ ਹੈ? ਤਾਂ ਉਹ ਕਹਿੰਦਾ, ਮੈਨੂੰ ਤਾਂ ਪਤਾ ਨਹੀਂ। ਐਦੋਂ ਸ਼ੈਤਾਨ ਬੰਦਾ, ਐਦੋਂ ਚਲਾਕ ਬੰਦਾ ਕੋਈ ਹੋਏਗਾ ਸਰ?
ਜੋ ਲੈ ਰਿਹਾ ਚੀਜ਼ਾਂ, ਤੁਹਾਨੂੰ ਪਤਾ ਨਹੀਂ।
ਉਹਦੇ ਤੋਂ ਮੁੱਕਰ ਗਿਆ ਕਿ ਇਹਨੂੰ ਤਾਂ ਫਿਰ ਰਾਸ਼ਟਰਪਤੀ ਰਹਿਣ ਦਾ ਹੱਕ ਹੀ ਨਹੀਂ। ਉਹ ਜੇ ਤੁਹਾਨੂੰ ਆਪਣੇ ਘਰ ਦਾ ਹੀ ਨਹੀਂ ਪਤਾ, ਤੁਸੀਂ ਦੂਜਿਆਂ ਦੇ ਘਰਾਂ ਤੇ ਜਾ ਕੇ ਕੀ ਫੈਸਲੇ ਥੋਪੋਗੇ? ਲਿਹਾਜ਼ਾ ਸਰ, ਡੋਨਲਡ ਟਰੰਪ ਨੇ ਬਹੁਤ ਚਲਾਕੀ ਕੀਤੀ, ਜ਼ੋਰ ਜ਼ਬਰਦਸਤੀ ਕੀਤੀ, ਇੱਥੋਂ ਤੱਕ ਕਿਹਾ ਕਿ ਸਾਨੂੰ ਜੀਐਮ ਫਸਲਾਂ ਦਾ ਐਕਸੈਸ ਦਿਓ ਬਾਜ਼ਾਰ 'ਚ। ਹੁਣ ਜੀਐਮ ਦਾ ਇਹ ਹੈ ਜੈਨੇਟਿਕਲ ਮੋਡੀਫਾਈਡ, ਨਾ ਤੇ ਤੁਸੀਂ ਸਿਹਤਮੰਦ ਪੌਸ਼ਟਿਕਤਾ ਤੇ ਨਾ ਹੀ ਤੁਸੀਂ ਬੀ, ਦੋਨੇ ਚੀਜ਼ਾਂ ਗਵਾ ਪਾਓਗੇ, ਕਿਉਂਕਿ ਜੀਐਮ ਦਾ ਬੀ ਜਿਹੜਾ ਹਰ ਸਾਲ ਤੁਹਾਨੂੰ ਲੈਣਾ ਪੈਂਦਾ, ਪੈਦਾ ਨਹੀਂ ਹੁੰਦਾ। ਤਾਂ ਯਾਨੀ ਉਹ ਬੀ ਵਾਸਤੇ ਵੀ ਬਾਜ਼ਾਰ ਮੰਗ ਰਹੇ ਸੀ। ਯਾਨੀ ਭਾਰਤ ਲਈ ਬਹੁਤ ਕਹਿ ਲਓ ਕਿ ਗੁੰਝਲਦਾਰ ਸਥਿਤੀ ਸੀ। ਨਰਿੰਦਰ ਮੋਦੀ ਹੁਣ ਮੇਰੇ ਖਿਆਲ ਦੇ ਨਾਲ ਅੰਦਰੂਨੀ ਤੌਰ ਤੇ ਵੀ, ਕਿਉਂਕਿ ਉਹ 75 ਦੇ ਹੋਣ ਜਾ ਰਹੇ ਆ, ਤੇ ਇਸ ਤੋਂ ਇਲਾਵਾ ਉਹ ਜੇ ਤੁਸੀਂ ਦੇਖੋਗੇ ਤੇ ਅਮਿਤ ਸ਼ਾਹ ਨੂੰ ਵਡਿਆ ਚੁੱਕੇ ਆ ਕਿ ਇਹ ਅਡਵਾਨੀ ਜੀ ਤੋਂ ਵੀ ਵੱਧ ਸਮਾਂ ਹੁਣ ਹੋ ਗਿਆ ਉਹ ਗ੍ਰਹਿ ਮੰਤਰੀ, ਉੱਤਮ ਗ੍ਰਹਿ ਮੰਤਰੀ ਸਾਬਤ ਹੋਏ ਨੇ। ਉਹਨਾਂ ਨੂੰ ਵਡਿਆ ਚੁੱਕੇ ਆ, ਆਪਦੇ ਸੰਸਦੀ ਦਲ ਦੇ ਵਿੱਚ ਸ਼ਾਇਦ ਸੰਕੇਤ ਕਰ ਚੁੱਕੇ ਆ ਕਿ ਹੁਣ ਫਕੀਰ ਦਾ ਝੋਲਾ ਚੁੱਕਣ ਦਾ ਸਮਾਂ ਆ ਗਿਆ। ਤੇ ਉਹ ਦੱਸ ਰਹੇ ਆ ਦੇਸ਼ ਨੂੰ ਕਿ ਮੈਂ ਜਾਂਦਾ ਜਾਂਦਾ ਵੀ, ਜੇ ਮੈਂ ਜਾਊਂਗਾ, ਜੇ ਵਿਦਾਈ ਕੀ ਵੇਲਾ ਹੈ, ਤਾਂ ਮੈਂ ਤਦ ਵੀ ਆਪਣੇ ਦੇਸ਼ ਵਾਸਤੇ ਕੁਝ ਕਰਕੇ ਚੱਲਿਆ। ਤਾਂ ਯਾਨੀ ਨਰਿੰਦਰ ਮੋਦੀ ਦੇ ਮਾਮਲੇ ਦੇ ਵਿੱਚ ਅਸਲ 'ਚ ਇਹੋ ਕਹਾਣੀ ਆ ਕਿ ਭਾਈ ਉਹਨਾਂ ਨੇ ਰੱਜ ਕੇ ਨਰਿੰਦਰ ਮੋਦੀ ਨੂੰ ਪ੍ਰੈਸ਼ਰਾਈਜ਼ ਕੀਤਾ, ਨਰਿੰਦਰ ਮੋਦੀ ਨਹੀਂ ਬੋਲੇ, ਨਹੀਂ ਬੋਲੇ, ਨਹੀਂ ਬੋਲੇ। ਅਖੀਰ ਉਹਨਾਂ ਨੂੰ ਬੋਲਣਾ ਪਿਆ ਕਿ ਹੁਣ ਸਮਾਂ ਆ ਗਿਆ, ਹੁਣ ਬੋਲੇ ਬਗੈਰ ਜਿੰਦ ਨਹੀਂ ਛੁੱਟਣੀ। ਪਰ ਜੋ ਡੋਨਲਡ ਟਰੰਪ ਨੇ ਕੀਤਾ ਹੈ, ਮਨਜੀਤ ਰੂਪੋਵਾਲੀਏ ਨੇ ਇੱਕ ਗੀਤ ਗਾਇਆ ਸੀ ਹਿੰਮਤਪੁਰੀਏ ਦਾ, ਹਿੰਮਤਪੁਰੀਆ ਵਾਲੀਬਾਲ ਦਾ ਵੀ ਬੜਾ ਤਗੜਾ ਪਲੇਅਰ ਰਿਹਾ। ਉਹਨੇ ਆਖਿਆ, ਜਿਹੜੀ ਤੂੰ ਸਾਡੇ ਨਾਲ ਕੀਤੀ ਕਿਸੇ ਨੂੰ ਦੱਸਣ ਜੋਗੇ ਨਹੀਂ। ਗੱਲ ਇਹ ਆ ਕਿ ਜੋ ਵੈਸੇ ਤੇ ਟਰੰਪ ਨੇ ਕੀਤੀ ਆ, ਉਹ ਤੇ ਅਸੀਂ ਦੱਸਣ ਜੋਗੇ ਨਹੀਂ। ਸਾਡੇ ਇੱਕ ਤਰਫਾ ਪਿਆਰ ਦਾ ਉਹਨੇ ਚੰਦਰੇ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ। ਦੁਨੀਆ ਮਜ਼ਾਕ ਪਈ ਕਰਦੀ ਆ। ਜਿਨ੍ਹਾਂ ਲੋਕਾਂ ਨੇ ਉਹਦੇ ਹਵਨ ਕੀਤੇ ਸੀ, ਉਹਨਾਂ ਨੂੰ ਹੁਣ ਹੋਸ਼ੋ ਹਵਾਸ ਹੀ ਹੈ ਨਹੀਂ, ਉਹ ਬਦਹੋਸ਼ ਪਏ ਆ, ਮਦਹੋਸ਼ ਪਏ ਆ ਵੀ ਕਰੀਏ ਤੇ ਕਰੀਏ ਕੀ। ਕੋਈ ਇਹ ਵੀ ਸਮਾਚਾਰ ਆ ਕਿ ਕੋਈ ਆਪਣਾ ਮੂੰਹ ਹੀ ਕੁੱਟੀ ਜਾਂਦਾ ਹੈ, ਕੋਈ ਆਪਣੇ ਲੱਤ ਤੇ ਡੰਡੇ ਮਾਰੀ ਜਾਂਦਾ ਹੈ ਕਿ ਮੈਂ ਤੁਰ ਕੇ ਇਹਨਾਂ ਪ੍ਰੋਗਰਾਮਾਂ 'ਚ ਕਿਉਂ ਸ਼ਿਰਕਤ ਕੀਤੀ ਆ। ਬੁਰਾ ਹਾਲ ਆ, ਮਤਲਬ ਕਿ ਭਗਤ ਝੱਗ ਸੁੱਟ ਰਹੇ ਆ, ਕੀ ਬਣੂਗਾ ਹੁਣ। ਆਹੀ ਹੈ, ਆਹੀ ਆਸਰਾ ਹੈ ਕਿ ਦੇਖੋ ਨਰਿੰਦਰ ਮੋਦੀ ਨੇ ਆਪਣੇ ਮੁਲਕ ਵਾਸਤੇ ਬਈ ਸੀਨਾ ਤਾਣ ਲਿਆ। 56 ਇੰਚ ਸੀਨਾ ਜਿਹੜਾ ਹੈ, ਉਹ ਬਿਲਕੁਲ ਵੀ ਕਿਤੇ ਵੀ ਕਿਸੇ ਵੀ ਮੌਕੇ ਤੇ ਸ਼ਰਿੰਕ ਨਹੀਂ ਕੀਤਾ, ਉਹ ਬਿਲਕੁਲ ਵੈਸਾ ਹੀ ਹੈ ਤਣਿਆ।
ਬਿਆਨ ਆਉਣ ਵੀ ਲੱਗ ਗਏ ਨੇ, ਭਾਜਪਾ ਵੱਲੋਂ ਬਿਆਨ ਆਉਣ ਵੀ ਲੱਗ ਗਏ ਦਾ ਬਿਆਨ।
ਆਉਣਗੇ ਸਰ, ਅਸੀਂ ਕਿਤੇ ਇਹਨਾਂ ਨੂੰ ਅੱਜ ਤੋਂ ਜਾਣਦੇ ਹਾਂ? ਉਹ ਤੇ ਇਹਦੇ ਤੇ ਬਹੁਤ ਵੱਡੇ ਵੱਡੇ ਆਰਟੀਕਲ ਲਿਖਣਗੇ। ਸੋ ਕਹਾਣੀ ਜਿਹੜੀ ਆ ਉਹ ਕੁੱਲ ਮਿਲਾ ਕੇ ਇਹੋ ਖਲੋਤੀ ਹੈ ਹੁਣ ਇੱਥੇ ਆ ਕੇ ਕਿ ਇਸ ਸਮੇਂ ਦੇ ਵਿੱਚ ਸਰ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ, ਟੈਰਿਫ ਵਾਰ ਹਾਲੇ ਨਹੀਂ ਚੱਲਿਆ, ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ 'ਚ ਟੈਰਿਫ ਵਾਰ ਜਿਹੜਾ ਉਹ ਸ਼ੁਰੂ ਹੋ ਸਕਦਾ। ਉਹ ਕਿਵੇਂ, ਜੇ ਇਜਾਜ਼ਤ ਹੋਏਗੀ ਤੇ ਮੈਂ ਗਾਂਹ ਦੱਸ ਦੂੰਗਾ, ਕਿਉਂਕਿ ਇੰਟਰਨੈਸ਼ਨਲ ਖਬਰ ਸੀ। ਮੇਰੇ ਖਿਆਲ ਦੇ ਨਾਲ ਇਹਦਾ ਤਬਸਰਾ ਹੁਣ 10 ਕੁ ਮਿੰਟ ਦਾ ਬਹੁਤ ਆ। ਜੇ ਚਾਹੋਗੇ, ਹੁਕਮ ਹੋਏਗਾ, ਸਾਡੇ ਕੋਲ ਬਥੇਰਾ ਮਸਾਲਾ, ਅਸੀਂ ਤੇ ਦੱਬੀ ਆਉਣਾ।